ਹਾਂਜੀ ਦੋਸਤੋ, ਆਪਣੀ ਨਾ ਅੱਜ ਦੀ ਵੀਡੀਓ ਤੁਹਾਡੇ ਕਦੇ ਨਾ ਕਦੇ ਜ਼ਿੰਦਗੀ ਵਿੱਚ ਕੰਮ ਜ਼ਰੂਰ ਆਊਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਰੱਖਿਓ। ਇਹ ਜੋ ਤੁਸੀਂ ਚੀਜ਼ ਦੇਖ ਰਹੇ ਹੋ, ਇਹ ਇੱਕ ਕੰਮ ਲਈ ਨਹੀਂ ਵਰਤੀ ਜਾਂਦੀ, ਇਹ ਬਹੁਤ ਜਗ੍ਹਾ ਤੇ ਕੰਮ ਆਉਂਦਾ ਹੈ। ਆਪਣੇ ਘਰੇ ਮੰਨ ਲਓ ਬਾਈਕ, ਕਾਰ, ਟਰੈਕਟਰ ਜਾਂ ਜਿਵੇਂ ਟਰਾਲੀ ਦੀ ਲਿਫਟ ਪਾਈਪ ਪਾਟ ਜਾਂਦੀ ਹੈ ਹਨਾ, ਇਹਨਾਂ ਚੀਜ਼ਾਂ ਤੇ ਵਰਤੋਂ ਹੁੰਦੀ ਆ। ਐਮਰਜੈਂਸੀ ਉਹ ਚੀਜ਼ਾਂ ਲੀਕਜ ਹੁੰਦੀਆਂ, ਮਿਸਤਰੀ ਕੋਲ ਆਪਾਂ ਨਹੀਂ ਜਾ ਸਕਦੇ, ਤਾਂ ਆਹ ਚੀਜ਼ ਨਾਲ ਤੁਸੀਂ ਇੱਕ ਵਾਰ ਆਪਣਾ ਕੰਮ ਚਲਾ ਸਕਦੇ ਹੋ, ਤੁਹਾਡੀ ਲੀਕੇਜ ਬਿਲਕੁਲ ਰੁਕ ਜਾਊਗੀ। ਇਹ ਤੁਸੀਂ ਮੰਨ ਲਓ ਜਿਵੇਂ ਆਪਾਂ ਗੱਡੀਆਂ ਜਾਂ ਹੋਰ ਕਿਸੇ ਵੀ ਪ੍ਰਕਾਰ ਦੀ ਚੀਜ਼ ਹਨਾ ਵਿੱਚ ਆਪਾਂ ਮੈਡੀਕਲ ਕਿੱਟ ਜ਼ਰੂਰ ਰੱਖਦੇ ਹੁੰਦੇ ਮੁੱਢਲੀ ਸਹਾਇਤਾ ਲਈ, ਵੀ ਆਪਾਂ ਨੂੰ ਜੇ ਕਿਤੇ ਐਮਰਜੈਂਸੀ ਸੱਟ ਵਗੈਰਾ ਲੱਗਦੀ ਹੈ ਤਾਂ ਆਪਾਂ ਉਸ ਕਿੱਟ ਚੋਂ ਡੈਟੋਲ ਡੂਲ ਵਗੈਰਾ ਜਾਂ ਕੋਈ ਵੀ ਚੀਜ਼ ਆਪਾਂ ਉਹਦੇ ਵਿੱਚ ਜਿਹੜੀ ਰੱਖਦੇ ਹਾਂ ਹਨਾ, ਉਹਦੀ ਵਰਤੋਂ ਕਰਕੇ ਆਪਾਂ ਇੱਕ ਮੌਕੇ ਆਪਣਾ ਡੰਗਾ ਲਾਹ ਸਕਦੇ ਹਾਂ। ਉਸੇ ਤਰ੍ਹਾਂ ਹੀ ਇਹ ਚੀਜ਼ ਆ, ਰਾਤ ਬਰੇਤੇ ਕੋਈ ਆਪਣੀ ਮਸ਼ੀਨਰੀ ਨੂੰ ਫਾਲਟ ਆਉਂਦਾ, ਕੋਈ ਮਾੜੀ ਮੋਟੀ ਲੀਕੇਜ ਹੁੰਦੀ ਆ, ਤਾਂ ਉੱਥੇ ਆਪਾਂ ਇਹ ਚੀਜ਼ ਦੀ ਵਰਤੋਂ ਕਰ ਸਕਦੇ ਹਾਂ। ਤੁਹਾਡੀ ਪਾਈਪ ਇਹ ਮੁੜ ਕੇ ਲੀਕੇਜ ਨਹੀਂ ਹੋਊਗੀ, ਕਿਉਂਕਿ ਬਈ ਆਪਾਂ ਇਹ ਐਕਸਪੈਰੀਮੈਂਟ ਕੀਤਾ ਹੋਇਆ ਆਪਣੀਆਂ ਮਸ਼ੀਨਾਂ ਤੇ, ਆਪਾਂ ਤਾਂ ਦੱਸਦੇ ਹਾਂ, ਕੋਈ ਇਹ ਵਾਧੂ ਦੀ ਉਹ ਗੱਲ ਨਹੀਂ ਹੈਗੀ। ਤੁਹਾਡੇ ਇਹ ਕਦੇ ਨਾ ਕਦੇ ਕੰਮ ਜ਼ਰੂਰ ਆਊਗੀ ਆਪਣੀ ਵੀਡੀਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਕਰੋ ਆਪਣੇ ਨੂੰ ਫੋਲੋ, ਤੇ ਜਿਹੜੇ ਭਰਾ ਨੂੰ ਪਤਾ ਸੀਗਾ ਇਸ ਚੀਜ਼ ਬਾਰੇ ਉਹ ਕਮੈਂਟ ਕਰਿਓ, ਤੇ ਜਿਹੜੇ ਭਰਾ ਨੂੰ ਨਹੀਂ ਪਤਾ ਸੀਗਾ ਉਹ ਵੀ ਜ਼ਰੂਰ ਕਮੈਂਟ ਕਰਿਓ, ਕਿਉਂਕਿ ਬਈ ਆਪਾਂ ਇਹਦਾ ਕੋਈ ਨੈਗੇਟਿਵ ਪੁਆਇੰਟ ਨਹੀਂ ਦੱਸਿਆ ਹਨਾ, ਆਪਾਂ ਸਹੀ ਵਰਤੋਂ ਦੱਸੀ ਹੈ ਵੀ ਆਪਾਂ ਇਹਦੀ ਸਹੀ ਵਰਤੋਂ ਇਸ ਪ੍ਰਕਾਰ ਵੀ ਕਰ ਸਕਦੇ ਹਾਂ। ਹਰੇਕ ਚੀਜ਼ ਦੇ ਕਹਿੰਦੇ ਦੋ ਪਹਿਲੂ ਹੁੰਦੇ ਆ, ਹਮੇਸ਼ਾ ਇੱਕ ਚੀਜ਼ ਦੋ ਕੰਮ ਆਉਂਦੀ ਆਉਂਦੀ ਆ ਹਨਾ। ਆਪਾਂ ਗਲਤ ਨਾ ਸੋਚੀਏ, ਸਹੀ ਸੋਚ ਨਾਲ ਚੱਲ ਕੇ ਦੇਖਾਂਗੇ ਤਾਂ ਆਪਣੇ ਇਹ ਐਮਰਜੈਂਸੀ ਦੇ ਵਿੱਚ ਬਹੁਤ ਜ਼ਿਆਦਾ ਕੰਮ ਆਉਂਦੀ ਆ ਬਾਈ। ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਧੰਨਵਾਦ ਜੀ, ਆਪਣੇ ਪੇਜ ਨਾਲ ਬਣੇ ਰਹੋ।